ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਖਬਰਾਂ ਬਾਰੇ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ। ਆਓ ਕੁਝ ਖਬਰਾਂ ਦਾ ਰੁਖ ਕਰਦੇ ਹਾਂ। ਹੜ੍ਹਾਂ ਨੇ ਪੰਜਾਬ ਦੀ ਹਾਲਤ ਖਰਾਬ ਕਰ ਦਿੱਤੀ ਹੈ, ਜਿਸ ਨਾਲ ਚਾਰੇ ਪਾਸੇ ਲੋਕਾਂ ਦੇ ਵਿੱਚ ਅਫਰਾ ਤਫਰੀ ਮਚੀ ਹੋਈ ਹੈ। ਸਰਕਾਰ ਵੱਲੋਂ ਭਾਵੇਂ ਸੱਤ ਤਰੀਕ ਤੱਕ ਛੁੱਟੀਆਂ ਕਰ ਦਿੱਤੀਆਂ ਹਨ, ਸਰਕਾਰ ਵੱਲੋਂ ਕੱਲ੍ਹ ਇਕਹੱਤਰ ਕਰੋੜ ਰੁਪਏ ਹੋਰ ਹੜ੍ਹਾਂ ਲਈ ਜਾਰੀ ਕੀਤੇ ਗਏ। ਇਸ ਤੋਂ ਪਹਿਲਾਂ ਵੀ ਪੈਂਤੀ ਕਰੋੜ ਰੁਪਏ ਜਾਰੀ ਕੀਤੇ ਜਾ ਚੁੱਕੇ ਹਨ। ਹੜ੍ਹਾਂ ਨਾਲ ਪ੍ਰਭਾਵਿਤ ਖੇਤਰਾਂ ਵਿੱਚ ਜਿੱਥੇ ਆਮ ਲੋਕ, ਐਨ ਜੀ ਓ, ਵੱਖ-ਵੱਖ ਸੰਸਥਾਵਾਂ ਆਪਣੇ ਤੌਰ ਤੇ ਕੰਮ ਕਰ ਰਹੀਆਂ ਹਨ, ਉੱਥੇ ਹੀ ਫੌਜ ਦੇ ਕਰਮਚਾਰੀ ਵੀ ਹੜ੍ਹਾਂ ਤੋਂ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਨੂੰ ਬਚਾਉਣ ਵਿੱਚ ਲੱਗੇ ਹੋਏ ਹਨ। ਪਹਾੜੀ ਖੇਤਰਾਂ ਵਿੱਚ ਮੀਂਹ ਪੈਣ ਨਾਲ ਨਦੀ ਨਾਲਿਆਂ ਨਾਲਿਆਂ ਵਿੱਚ ਪਾਣੀ ਭਰਨ ਦੇ ਨਾਲ ਘੱਗਰ ਵੀ ਇਸ ਸਮੇਂ ਚਾਰ ਥਾਵਾਂ ਤੋਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ। ਜੇਕਰ ਗੱਲ ਕਰੀਏ ਸਤਲੁਜ ਦਰਿਆ ਦੀ, ਇਸ ਵਿੱਚ ਪੈਂਹਠ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ, ਪਰ ਲੋਕਲ ਨਦੀਆਂ ਨਾਲੀਆਂ ਦਾ ਨਾਲਿਆਂ ਦਾ ਪਾਣੀ ਭਰ ਜਾਣ ਨਾਲ ਇਸ ਦਾ ਵਹਾਅ ਹੋਰ ਵੀ ਤੇਜ਼ ਹੋ ਗਿਆ ਹੈ। ਅਨੰਦਪੁਰ ਸਾਹਿਬ ਲਾਗੇ ਲੋਧੀਪੁਰ ਦੇ ਲਾਗੇ ਬੰਨ੍ਹ ਤੇ ਲੋਕ ਸਰਕਾਰ ਦੀ ਸਹਾਇਤਾ ਦੇ ਨਾਲ ਆਪਣੇ ਲੈਵਲ ਤੇ ਬੰਨ੍ਹ ਨੂੰ ਮਜ਼ਬੂਤ ਕਰ ਰਹੇ ਹਨ। ਉਧਰ ਹੀ ਚਮਕੌਰ ਸਾਹਿਬ ਦੇ ਬੇਲਾ ਕਸਬੇ ਦੇ ਪਿੰਡ ਦੌਦਪੁਰ ਵਿੱਚ, ਜਿੱਥੇ ਪਿਛਲੇ ਚਾਰ ਦਿਨਾਂ ਤੋਂ ਕਾਰ ਸੇਵਾ ਚੱਲ ਰਹੀ ਹੈ, ਵੱਖ-ਵੱਖ ਲੋਕੀ ਉੱਥੇ ਸੇਵਾ ਕਰ ਰਹੇ ਹਨ। ਉੱਥੇ ਹੀ ਮੌਜੂਦਾ ਐਮਪੀ ਜਲੰਧਰ ਸਰਦਾਰ ਚਰਨਜੀਤ ਸਿੰਘ ਚੰਨੀ, ਉਹਨਾਂ ਵੱਲੋਂ ਵੀ ਹੜ੍ਹ ਤੇ ਵਾਰ-ਵਾਰ ਦੌਰਾ ਕੀਤਾ ਜਾ ਰਿਹਾ ਹੈ। ਉੱਥੇ ਸਥਾਨਕ ਐਮਐਲਏ ਵੀ ਆਪਣੀ ਹਾਜ਼ਰੀ ਲਵਾ ਰਹੇ ਹਨ। ਸਰਦਾਰ ਚਰਨਜੀਤ ਸਿੰਘ ਚੰਨੀ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ ਵਰਜਿਤ ਵਾਲੀਆ ਜੀ ਨੂੰ ਕੀਤੀ ਅਪੀਲ ਕਿ ਕੁਝ ਪੋਪਲੈਨਾਂ ਅਤੇ ਹੋਰ ਸਮਾਨ ਭੇਜ ਦਿਓ, ਜਿਸ ਦੇ ਨਾਲ ਮਾਨਯੋਗ ਵਰਜਿਤ ਵਾਲੀਆ ਜੀ ਅਤੇ ਐਸਐਸਪੀ ਰੂਪਨਗਰ ਮੌਕੇ ਤੇ ਪਹੁੰਚ ਕੇ ਉਹਨਾਂ ਵੱਲੋਂ ਵੀ ਸਤਲੁਜ ਦੇ ਦਾਊਦਪੁਰ ਬੰਨ੍ਹ ਦਾ ਵੀ ਦੌਰਾ ਕੀਤਾ ਗਿਆ। ਚਰਨਜੀਤ ਸਿੰਘ ਚੰਨੀ ਆਪ ਉਸ ਬੰਨ੍ਹ ਤੇ ਕਹੀ ਚਲਾਉਂਦੇ ਵੇਖੇ ਗਏ ਅਤੇ ਲੋਕਾਂ ਨੂੰ ਉਤਸ਼ਾਹਿਤ ਕਰਦੇ ਵੇਖੇ ਗਏ, ਜਿਸ ਨਾਲ ਲੋਕਾਂ ਵਿੱਚ ਮੋਰਲ ਬੂਸਟ ਹੁੰਦਾ ਹੈ। ਕੱਲ੍ਹ ਮੈਨੂੰ ਵੀ ਉਸ ਬੰਨ੍ਹ ਤੇ ਤਿੰਨ ਚਾਰ ਘੰਟੇ ਸੇਵਾ ਕਰਨ ਦਾ ਮੌਕਾ ਮਿਲਿਆ।
ਉਸ ਸਮੇਂ ਮਾਹੌਲ ਬਹੁਤ ਹੀ ਅਲੌਕਿਕ ਦ੍ਰਿਸ਼ ਵਿੱਚ ਚਲਾ ਗਿਆ, ਜਦੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਚੌਪਈ ਸਾਹਿਬ ਦੇ ਪਾਠ ਤੋਂ ਬਾਅਦ ਅਰਦਾਸ ਕੀਤੀ ਗਈ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਅਕਾਲ ਪੁਰਖ ਆਪ ਆ ਕੇ ਬੇਨਤੀ ਕਰ ਰਹੇ ਹੋਣ। ਸੋ ਲੋਕ ਬੜੀ, ਇਹ ਪੰਜਾਬ ਦੇ ਲੋਕਾਂ ਦੇ ਹਿੱਸੇ ਆਉਂਦਾ, ਲੋਕ ਆਪ ਮੁਹਾਰੇ ਟਰਾਲੀਆਂ ਭਰ ਕੇ ਰੇਤੇ ਦੀਆਂ, ਕੋਈ ਥੈਲੇ ਭਰ ਕੇ ਰੇਤੇ ਦੇ ਲਿਜਾ ਰਿਹਾ ਸੀ, ਕੋਈ ਲੰਗਰ ਲਾਈ ਬੈਠਾ, ਕੋਈ ਕੁਛ ਕੋਈ ਕੁਛ, ਤਾਂ ਕਿ ਲੋਕਾਂ ਦਾ ਬਚਾਅ ਹੋ ਸਕੇ। ਇੱਕ ਹੋਰ ਖਬਰ ਅਨੁਸਾਰ ਆਪ ਸਰਕਾਰ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ, ਜੋ ਇਸ ਸਮੇਂ ਭਗੌੜੇ ਦੱਸੇ ਜਾ ਰਹੇ ਹਨ, ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕਰਦੇ ਹੋਏ ਕਿਹਾ ਗਿਆ ਕਿ ਪੁਲਿਸ ਔਰ ਸਰਕਾਰ ਉਹਨਾਂ ਦਾ ਐਨਕਾਊਂਟਰ ਕਰਨਾ ਚਾਹੁੰਦੀ ਸੀ। ਉਹਨਾਂ ਵੱਲੋਂ ਅਗਾਊਂ ਜ਼ਮਾਨਤ ਦੀ ਅਰਜ਼ੀ ਪਟਿਆਲਾ ਕੋਰਟ ਦੇ ਵਿੱਚ ਲਗਾਈ ਗਈ ਹੈ। ਇੱਕ ਹੋਰ ਖਬਰ ਦੇ ਅਨੁਸਾਰ ਮੰਡੀ ਜ਼ਿਲ੍ਹੇ ਵਿੱਚ ਢਿੱਗਾਂ ਡਿੱਗਣ ਨਾਲ ਹੁਣ ਤੱਕ ਸੱਤ ਮੌਤਾਂ ਹੋ ਚੁੱਕੀਆਂ ਹਨ। ਉਧਰ ਏਸ਼ੀਆ ਕੱਪ ਦੇ ਵਿੱਚ ਹਾਕੀ ਦੇ ਵਿੱਚ ਭਾਰਤ ਅਤੇ ਦੱਖਣੀ ਕੋਰੀਆ ਦੋ ਦੋ ਦੀ ਦੋ ਦੋ ਗੋਲਾਂ ਦੀ ਬਰਾਬਰੀ ਤੇ ਰਿਹਾ। ਇੰਨੀਆਂ ਕੁ ਖਬਰਾਂ ਦੇ ਨਾਲ ਸਮਾਪਤੀ ਕਰਦੇ ਹਾਂ, ਫਿਰ ਮਿਲਦੇ ਹਾਂ ਅਗਲੇ ਬੁਲੇਟਿਨ ਦੇ ਵਿੱਚ। ਧੰਨਵਾਦ।